ਕਲਗੀਧਰ ਪਿਤਾ ਆਪਣੀ ਮੁਬਾਰਕ ਕਲਮ ਦੇ ਨਾਲ ਲਿਖਦੇ ਮੈਦਾਨੇ ਜੰਗ ਦਾ ਹਾਲ। ਕਾਗੜ ਦੀ ਕਾਤੀ ਕਟਾਰੀ ਕੜਾਕੰ ਤਾਗੜਨ ਦੇ ਤੀਰੰ ਤੁਪਤੰ ਚੜਾਕੰ ਝਾਗੜਦੰ ਨਾਗੜਦੰ ਬਾਗੜਦੰ ਬਾਜਾ ਗਾਗੜਦੰ ਗਾਜੀ ਮਹਾਗਜ ਗਾਜੈ। ਮੌਤ ਦਾ ਸਾਧ ਸੰਗਤ ਜੀ ਭਿਅੰਕਰ ਨਾਚ ਹੋ ਰਿਹਾ ਹੈਗਾ, ਬਹੁਤ ਜ਼ਿਆਦਾ ਭਿਅੰਕਰ ਯੁੱਧ ਹੋ ਰਿਹਾ ਹੈਗਾ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੀ ਲੈ ਕਮਾਨੰ ਹਣੇ ਤੀਰ ਬਾਣੰ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਭਈ ਜੀਤ ਮੇਰੀ ਕਿਰਪਾ ਕਾਲ ਤੇਰੀ। ਇੱਕ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਮਾਨ ਦੇ ਉੱਤੇ ਰੱਖਿਆ ਤੀਰ, ਸਤਿਗੁਰ ਪਾਤਸ਼ਾਹ ਨੇ ਖਿੱਚਿਆ ਸਾਧ ਸੰਗਤ ਜੀ ਕੰਨ ਤੱਕ, ਦੰਦ ਨਹੀਂ ਪੀਏ, ਅੱਖਾਂ ਚੋਂ ਸਾਧ ਸੰਗਤ ਜੀ ਮਹਾਰਾਜ ਦੇ ਕੋਈ ਅੱਗ ਨਹੀਂ ਨਿਕਲਦੀ। ਮੁਸਕਰਾਉਂਦੇ ਪਤਾ ਕੀ ਕਹਿੰਦੇ, ਹਰੀ ਚੰਦਾ ਵਾਰ ਐਵੇਂ ਨਹੀਂ ਐਵੇਂ ਕਰੀਦਾ ਹੈਗਾ। ਹੁਣ ਕਲਗੀਧਰ ਨੂੰ ਉਹਨਾਂ ਨੇ ਸਾਧ ਸੰਗਤ ਜੀ ਵੰਗਾਰਿਆ। ਮਹਾਰਾਜ ਨੇ ਭੰਗਾਣੀ ਦੇ ਯੁੱਧ ਦੇ ਵਿੱਚ ਆ ਕੇ ਉਹਨਾਂ ਦੀ ਵੰਗਾਰ ਦਾ ਉੱਤਰ ਦਿੱਤਾ। ਪੰਜ ਸੌ ਪਠਾਣ ਭੱਜ ਗਿਆ, ਧੋਖਾ ਕਰ ਗਿਆ ਹਯਾਤ ਖਾਨ ਦੇ ਨਾਲ ਜਿਹੜੇ ਸੀ ਪੰਜ ਸੌ ਪਠਾਣ। ਇਹਨਾਂ ਨੂੰ ਪੀਰ ਬੁੱਧੂ ਸ਼ਾਹ ਨੇ ਰਖਾਇਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਔਰੰਗਜ਼ੇਬ ਨੇ ਇਹਨਾਂ ਨੂੰ ਕੱਢਿਆ ਸੀਗਾ। ਪੰਜ ਸੌ ਸਾਧ ਸੰਗਤ ਜੀ ਸੀਗਾ ਆਪਣਾ ਉਦਾਸੀ ਬਾਬਾ, ਉਹ ਵੀ ਭੱਜ ਗਏ। ਉਹਨਾਂ ਵਿੱਚ ਕੇਵਲ ਮਹੰਤ ਕਿਰਪਾਲ ਜੀ ਰਹਿ ਗਏ ਨੇਗੇ, ਬਾਕੀ ਭੱਜ ਗਏ, ਨੱਠ ਗਏ ਸਾਰੇ। ਤੇ ਮੈਦਾਨੇ ਜੰਗ ਦੇ ਵਿੱਚ ਮਹਾਰਾਜ ਦੇ ਕੋਲ ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਸੌ ਜਾਂ ਦੋ ਹਜ਼ਾਰ ਸੂਰਮਾ ਹੈਗਾ, ਤੇ ਇੱਧਰ ਗੁਰੂ ਪਿਆਰੇ ਸਾਧ ਸੰਗਤ ਦਸ ਹਜ਼ਾਰ ਦੀ ਫੌਜ ਲੈ ਕੇ ਭੀਮ ਚੰਦ ਮੈਦਾਨੇ ਜੰਗ ਦੇ ਵਿੱਚ ਆ ਗਿਆ। ਗੁਰੂ ਸਾਹਿਬ ਦੇ ਨਾਲ ਮਹਾਰਾਜ ਜੀ ਦੇ ਪੰਜ ਕਜ਼ਨ ਨੇਗੇ। ਕਜ਼ਨ ਮਤਲਬ ਬੀਬੀ ਵੀਰੋ ਦੇ ਪੁੱਤਰ। ਬੀਬੀ ਵੀਰੋ ਕੌਣ ਹੈ? ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਸਪੁੱਤਰੀ। ਇਹਦੇ ਪੰਜ ਪੁੱਤ ਨੇਗੇ, ਭਾਈ ਸੰਗੋ ਸ਼ਾਹ, ਜਤੀ ਮੱਲ, ਇਹ ਪੰਜ ਪੁੱਤਰ ਨੇਗੇ, ਤਿੰਨ ਹੋਰ ਨੇ। ਇਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਦੋਹਤੇ ਹੈਗੇ ਤੇ ਕਲਗੀਧਰ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪੋਤਰੇ ਹੈਗੇ, ਆਪਸ 'ਚ ਕਜ਼ਨ ਹੋਏ ਜੀ। ਪਰ ਇਹਨਾਂ ਦੀ ਸ਼ਰਧਾ ਗੁਰੂ ਵਾਂਗ ਹੈਗੀ ਕਿ ਇਹ ਗੁਰੂ ਨੇਗੇ, ਇਹ ਗੱਦੀ ਤੇ ਬੈਠੇ ਹੈਗੇ। ਤੇ ਪੰਜ ਪੁੱਤਰ ਪੰਜ ਪਾਂਡਵਾਂ ਤੋਂ ਵੀ ਜ਼ਿਆਦਾ ਤਾਕਤਵਰ, ਮੌਤ ਨੂੰ ਮਖੌਲ ਕਰਦੇ ਹੈਗੇ। ਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਦੋ ਪੁੱਤਰ, ਬਾਬਾ ਸੰਗਤ ਸਿੰਘ ਜੀ, ਬਾਬਾ ਸੰਤ ਸਿੰਘ ਜੀ। ਬਾਬਾ ਸੰਗਤ ਸਿੰਘ ਜੀ ਜਿਹੜੇ ਚਮਕੌਰ ਦੀ ਗੜੀ ਵਿੱਚ ਸ਼ਹੀਦ ਸ਼ਹਾਦਤ ਨੂੰ ਪ੍ਰਾਪਤ ਕੀਤਾ ਉਹ ਨੇ, ਬਾਕੀ ਹੋਰ ਵੀ ਸਿੰਘ ਨੇਗੇ। ਹੁਣ ਲੜਾਈ ਹੋ ਰਹੀ ਗਹਿ ਗੱਚ ਦੀ, ਜਿੱਧਰ ਵੀ ਸਿੰਘ ਜਾਂਦੇ ਸਫਾਂ ਚੀਰਦੇ ਹੋਏ ਜਾਂਦੇ, ਕਿਤੇ ਤੇਗ ਚੱਲਦੀ, ਕਿਤੇ ਤਲਵਾਰ ਚੱਲਦੀ, ਕਿਤੇ ਬੰਦੂਕ ਚੱਲਦੀ ਹੈਗੀ। ਜਦੋਂ ਸਿੰਘਾਂ ਦੀ ਸਾਧ ਸੰਗਤ ਜੀ ਬੰਦੂਕ ਚੱਲਦੀ, ਦੁਸ਼ਮਣ ਦਾ ਸੀਨਾ ਪਾੜਦੀ ਹੋਈ ਜਾਂਦੀ ਹੈਗੀ। ਕਿਸੇ ਦੇ ਮੱਥੇ ਤੇ ਤੀਰ ਵੱਜਦਾ ਪਿਆ, ਕਿਸੇ ਦੀ ਬਾਂਹ ਟੁੱਟ ਕੇ ਡਿੱਗੀ ਹੈ, ਕਿਸੇ ਦਾ ਗੋਡਾ ਵੱਢਿਆ ਜਾਂਦਾ ਹੈਗਾ। ਮੈਦਾਨੇ ਜੰਗ ਦੇ ਵਿੱਚ ਮੌਤ ਦਾ ਭਿਅੰਕਰ ਨਾਚ ਹੋ ਰਿਹਾ ਹੈ। ਮੌਤ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਦੀ ਤਲਵਾਰ ਦੇ ਵਾਰ ਦੇਖ ਕੇ ਨਾ ਇੱਕ ਸਾਈਡ ਤੇ ਜਿਵੇਂ ਡਰ ਕੇ ਖੜੀ ਹੈ ਵੀ ਇਹ ਵੀ ਸਿੱਖ ਹੁੰਦੇ ਹੈਗੇ।
ਕਲਗੀਧਰ ਪਿਤਾ ਆਪਣੀ ਮੁਬਾਰਕ ਕਲਮ ਦੇ ਨਾਲ ਲਿਖਦੇ ਮੈਦਾਨੇ ਜੰਗ ਦਾ ਹਾਲ। ਕਾਗੜ ਦੀ ਕਾਤੀ ਕਟਾਰੀ ਕੜਾਕੰ ਤਾਗੜਨ ਦੇ ਤੀਰਨ ਧੁਪਤਨ ਚੜਾਕੰ ਝਾਗੜਦੰ ਨਾਗੜਦੰ ਬਾਗੜਦੰ ਬਾਜੈ ਗਾਗੜਦੰ ਗਾਜੀ ਮਹਾਗਜ ਗਾਜੈ। ਮੌਤ ਦਾ ਸਾਧ ਸੰਗਤ ਜੀ ਭਿਅੰਕਰ ਨਾਚ ਹੋ ਰਿਹਾ ਹੈਗਾ, ਬਹੁਤ ਜ਼ਿਆਦਾ ਭਿਅੰਕਰ ਯੁੱਧ ਹੋ ਰਿਹਾ ਹੈਗਾ। ਜਦੋਂ ਦੋਨਾਂ ਪਾਸਿਆਂ ਤੋਂ ਕਾਫੀ ਸੂਰਮੇ ਮਾਰੇ ਗਏ ਤਾਂ ਉੱਥੇ ਪਹਾੜੀ ਰਾਜਿਆਂ ਦੇ ਵਿੱਚ ਇੱਕ ਰਾਜਾ ਹੈਗਾ ਹਰੀਚੰਦ। ਇਹ ਬੜਾ ਤਕੜਾ ਸੂਰਮਾ ਹੈ ਜੀ। ਇਹਦਾ ਜ਼ਿਕਰ ਕਲਗੀਧਰ ਨੇ ਖੁਦ ਬਚਿੱਤਰ ਨਾਟਕ ਦੇ ਵਿੱਚ ਕੀਤਾ ਹੈਗਾ। ਹਰੀਚੰਦ ਅੱਗੇ ਵੱਧ ਕੇ ਆਇਆ। ਇਹ ਬਹੁਤ ਤਕੜਾ ਨਿਸ਼ਾਨਚੀ ਹੈਗਾ। ਜਦੋਂ ਇਹ ਤੀਰ ਛੱਡਦਾ, ਇਹਦਾ ਤੀਰ ਕਦੇ ਖਾਲੀ ਨਹੀਂ ਗਿਆਗਾ, ਇਹਦਾ ਰਿਕਾਰਡ ਹੈਗਾ। ਤੇ ਹਰੀਚੰਦ ਕਹਿੰਦਾ, ਲਲਕਾਰ ਮਾਰਦਾ, ਕਹਿੰਦਾ ਹੇ ਗੁਰੂ ਗੋਬਿੰਦ ਸਿੰਘ। ਉਸ ਸਮੇਂ ਮਹਾਰਾਜ ਜੀ ਦਾ ਨਾਮ ਗੁਰੂ ਗੋਬਿੰਦ ਰਾਏ ਹੈ, ਪਰ ਆਪਾਂ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੈਗੇ। ਕਹਿੰਦਾ ਹੇ ਗੁਰੂ ਗੋਬਿੰਦ ਸਿੰਘ, ਹੇ ਗੋਬਿੰਦ ਰਾਏ, ਸਿੱਖਾਂ ਦੇ ਗੁਰੂ, ਕਿਉਂ ਬਗਾਨੀਆਂ ਮਾਵਾਂ ਦੇ ਪੁੱਤ ਮਰਵਾ ਰਹੇ ਅਸੀਂ ਤੁਸੀਂ? ਲੜਾਈ ਸਾਡੇ ਤੁਹਾਡੇ ਵਿੱਚ ਹੈ ਨਾ, ਅਗਰ ਹਿੰਮਤ ਹੈ ਤਾਂ ਸਾਹਮਣੇ ਆਓ ਮੇਰੇ, ਤੁਸੀਂ ਮੈਨੂੰ ਮਾਰ ਦਿਓ ਜਾਂ ਮੈਂ ਤੁਹਾਨੂੰ ਮਾਰ ਦਿਆਂਗਾ। ਅਗਰ ਤੁਸੀਂ ਮਰ ਗਏ ਤੁਹਾਡੇ ਸਿੱਖ ਹਾਰ ਗਏ, ਅਗਰ ਮੈਂ ਮਰ ਗਿਆ ਤੇ ਇਹ ਸਾਰੇ ਹਾਰ ਗਏ। ਮਹਾਰਾਜ ਜੀ ਦੇ ਕੰਨਾਂ 'ਚ ਜਦੋਂ ਆਵਾਜ਼ ਪਈ, ਮਹਾਰਾਜ ਮੁਸਕਰਾਏ, ਘੋੜੇ ਨੂੰ ਅੱਡੀ ਲਾਉਣ ਲੱਗੇ ਤੇ ਮਹਾਰਾਜ ਜੀ ਦੇ ਦੁਆਲੇ ਜਿਹੜੇ ਸਿੱਖ ਨੇ ਕਹਿੰਦੇ ਮਹਾਰਾਜ ਅਸੀਂ ਜਾਂਦੇ ਹੈਗੇ। ਮਹਾਰਾਜ ਬਚਨ ਕਰਦੇ, ਨਹੀਂ ਭਾਈ, ਉਹਨੇ ਸਾਨੂੰ ਵੰਗਾਰਿਆ ਹੈਗਾ। ਤੇ ਮਰਦ ਦਾ ਧਰਮ ਹੈ ਜਦੋਂ ਉਹਨੂੰ ਕੋਈ ਮੈਦਾਨੇ ਜੰਗ ਦੇ ਲਈ ਵੰਗਾਰਦਾ ਨਾ, ਫਿਰ ਉਹਦੇ ਸਾਹਮਣੇ ਜਾ ਕੇ ਉਹਦਾ ਉੱਤਰ ਦੇਣਾ, ਜਵਾਬ ਦੇਣਾ। ਮਹਾਰਾਜ ਪਹੁੰਚੇ। ਮਹਾਰਾਜ ਸੋਹਣੇ ਬੜੇ ਲੱਗਦੇ ਹੈਗੇ, ਨੀਲੇ ਤੇ ਸਵਾਰ ਨੇਗੇ। ਤਿੱਲੇ ਦਾ ਤਿੱਲੇ ਵਾਲੀ ਮਹਾਰਾਜ ਨੇ ਸੁਨਹਿਰੀ ਰੰਗ ਦੀ ਜੁੱਤੀ ਪੰਜਾਬੀ ਪਾਈ ਹੋਈ ਹੈ, ਜਿਹਦੇ ਤੇ ਸਾਧ ਸੰਗਤ ਜੀ ਗੋਲਡ ਦਾ ਵਰਕ ਹੋਇਆ ਹੈਗਾ। ਚੂੜੀਦਾਰ ਪਜਾਮਾ ਪਹਿਨਿਆ, ਬਰੀਕ ਕਲੀਆਂ ਵਾਲਾ ਚੋਗਾ ਪਹਿਨਿਆ ਹੈਗਾ, ਗਾਤਰੇ ਕਿਰਪਾਨ ਪਾਈ ਹੈ, ਇੱਥੇ ਇੱਕ ਪੇਟੀ ਬੱਧੀ ਹੋਈ ਹੈਗੀ ਜਿਹੜੇ ਆਮ ਸਿਪਾਹੀ ਵੀ ਅੱਜ ਕੱਲ੍ਹ ਬੰਨ੍ਹਦੇ ਹੈਗੇ। ਮਹਾਰਾਜ ਨੇ ਦਮਾਲਾ ਸਜਾਇਆ ਹੈ ਤੇ ਪਾਤਸ਼ਾਹ ਨੇ ਕਲਗੀ ਧਾਰਨ ਕੀਤੀ ਹੈ। ਜਗ੍ਹਾ ਜਿਹੜੀ ਮਹਾਰਾਜ ਨੇ ਕਲਗੀ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਨੂੰ ਦਿੱਤੀ ਸੀ ਨਾ, ਉਹ ਕਲਗੀ ਸਾਧ ਸੰਗਤ ਜਦੋਂ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਸ਼ਹੀਦ ਹੋ ਗਏ ਸਨ, ਉਹ ਫਿਰ ਕਲਗੀ ਚਲੀ ਗਈ ਸੀਗੀ ਵਜ਼ੀਰ ਖਾਂ ਦੇ ਕੋਲ। ਹੁਣ ਵਜ਼ੀਰ ਖਾਂ ਉਹਨੂੰ ਖੁਦ ਯੂਜ਼ ਨਹੀਂ ਕਰ ਸਕਦਾ, ਰੱਖ ਨਹੀਂ ਸਕਦਾ, ਗੱਲ ਓਪਨ ਹੋ ਗਈ ਹੈਗੀ। ਇਹ ਫਿਰ ਉਹਨੇ ਮਜਬੂਰਨ ਕਲਗੀ ਦਿੱਤੀ ਔਰੰਗਜ਼ੇਬ ਨੂੰ। ਜਦੋਂ ਔਰੰਗਜ਼ੇਬ ਮਰ ਗਿਆ ਤੇ ਮਹਾਰਾਜ ਨੇ ਤਾਰਾ ਆਜ਼ਮ ਨੂੰ ਮਾਰ ਕੇ ਬਹਾਦਰ ਸ਼ਾਹ ਨੂੰ ਤਖਤ ਦਿੱਤਾ ਦਿੱਲੀ ਦਾ। ਬਹਾਦਰ ਸ਼ਾਹ ਨੇ ਕਲਗੀਧਰ ਨੂੰ ਦੁਬਾਰਾ ਫਿਰ ਭੇਂਟ ਦਿੱਤੀ। ਉਹ ਜਦੋਂ ਮਹਾਰਾਜ ਸੱਚਖੰਡ ਪਿਆਨਾ ਕਰ ਗਏ, ਫਿਰ ਮੁਗਲਾਂ ਨੇ ਉਹ ਕਲਗੀ ਦੇ ਉੱਪਰ ਆਪਣਾ ਅਧਿਕਾਰ ਜਮਾ ਲਿਆ। ਉਹ ਫਿਰ ਕਲਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੀ ਦੀ ਬਾਦਸ਼ਾਹ ਖੁਦ ਯੂਜ਼ ਕਰਦੇ ਰਹੇ। ਜਦੋਂ ਅੰਗਰੇਜ਼ ਆਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਇਹ ਕਲਗੀ ਮੁਸਲਮਾਨਾਂ ਤੋਂ ਲੈ ਲਈ ਲੜਾਈ ਦੇ ਵਿੱਚ, ਮੈਦਾਨੇ ਜੰਗ ਦੇ ਵਿੱਚ। ਪਹਿਨੀ ਨਹੀਂ, ਰੱਖੀ ਹੈਗੀ ਸੰਭਾਲ ਕੇ। ਜਦੋਂ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰ ਗਏ, ਗੁਰਪੁਰੀ ਨੂੰ ਚਲੇ ਗਏ, ਤਾਂ ਡੋਗਰਾ ਧਰਮ ਸਿੰਘ ਇਹ ਕਲਗੀ ਲੈ ਗਿਆ। ਇਹਨੇ ਫਿਰ ਦੇ ਦਿੱਤੀ ਕਲਗੀ ਅੰਗਰੇਜ਼ਾਂ ਨੂੰ। ਅੱਜ ਵੀ ਇੰਗਲੈਂਡ ਦੇ ਮਿਊਜ਼ੀਅਮ ਦੇ ਵਿੱਚ ਇਹ ਕਲਗੀ ਪਈ ਹੈਗੀ। ਇਹਦੀ ਕੀਮਤ ਕੋਈ ਨਹੀਂ ਪਾ ਸਕਦਾ। ਵੈਸੇ ਅਗਰ ਵੈਸੇ ਦੁਨੀਆ ਵੀ ਕੀਮਤ ਪਾਈਏ ਤਾਂ ਸਾਧ ਸੰਗਤ ਜੀ ਕਰੋੜਾਂ ਤੋਂ ਵੱਧ ਇਹਦੀ ਕੀਮਤ ਹੈਗੀ। ਮਹਾਰਾਜ ਨੇ ਕਲਗੀ ਸਜਾਈ ਹੈ, ਜਗ੍ਹਾ ਸਜਾਇਆ ਗਾ, ਕਾਲਾ ਦਾੜਾ ਮਹਾਰਾਜ ਦਾ, ਚੜ੍ਹਦੀ ਉਮਰ ਹੈਗੀ ਮਹਾਰਾਜ, ਚਿੱਟੇ ਦੰਦ, ਗੁਲਾਬੀ ਮਹਾਰਾਜ ਜੀ ਦੇ ਹੋਂਠ, ਮੁਸਕਰਾਉਂਦੇ ਹੋਏ ਮੈਦਾਨੇ ਜੰਗ ਦੇ ਵਿੱਚ ਪਹੁੰਚੇ। ਹਰੀ ਚੰਦ ਮਹਾਰਾਜ ਜੀ ਦਾ ਇਹ ਸਰੂਪ ਦੇਖ ਕੇ ਮੋਹਿਤ ਹੋ ਗਿਆ ਗਾ। ਇੱਕ ਵਾਰ ਤਾਂ ਮਨੋਂ ਆਇਆ ਕਿ ਮੱਥਾ ਟੇਕ ਦਈਏ, ਸਮਰਪਣ ਕਰ ਦਈਏ। ਦੇਖੋ, ਗੁਰੂ ਕਿਸੇ ਇੱਕ ਦਾ ਨਹੀਂ ਹੁੰਦਾ, ਗੁਰੂ ਕਿਸੇ ਜਾਤ ਪਾਤ ਦਾ ਨਹੀਂ ਹੁੰਦਾ, ਗੁਰੂ ਕਿਸੇ ਦੇਸ਼ ਦਾ ਨਹੀਂ ਹੁੰਦਾ, ਗੁਰੂ ਸਭ ਦਾ ਸਾਂਝਾ। ਮਾਨਸ ਕੀ ਜਾਤ ਸਭ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਅਗਰ ਕੋਈ ਕਹਿੰਦਾ ਮੈਂ ਸੰਤ ਹਿੰਦੂਆਂ ਦਾ ਇਕੱਲਾ, ਉਹ ਕੋਈ ਸੰਤ ਨਹੀਂ ਹੈਗਾ। ਮੈਂ ਇਕੱਲਾ ਸਿੱਖਾਂ ਦਾ ਸੰਤ ਹਾਂ, ਕੋਈ ਸੰਤ ਨਹੀਂ। ਸੰਤ ਸਮੁੱਚੀ ਮਨੁੱਖਤਾ ਦਾ ਹੈ, ਚੌਵਰਨਾ ਕੋ ਸਾਂਝਾ। ਮਨ ਚ ਆਇਆ ਕਿ ਮੱਥਾ ਟੇਕ ਦਈਏ, ਬੜੇ ਸੋਹਣੇ ਲੱਗ ਰਹੇ ਮਹਾਰਾਜ, ਪਰ ਹੰਕਾਰ ਕਿੱਥੇ ਝੁਕਣ ਦਿੰਦਾ ਹੈਗਾ। ਤੇ ਮਹਾਰਾਜ ਬਚਨ ਕਰਦੇ, ਹਰੀ ਚੰਦਾ ਤੂੰ ਸਾਨੂੰ ਆਵਾਜ਼ ਲਗਾਈ, ਅਸੀਂ ਆ ਗਏ ਤੇਰੇ ਕੋਲ। ਕਹਿੰਦਾ ਗੁਰੂ ਜੀ ਕਿਉਂ ਆਪਾਂ ਬਗਾਨੀਆਂ ਮਾਵਾਂ ਦੇ ਪੁੱਤ ਲੜਾ ਕੇ ਮਰਾਉਣੇ, ਆਪਾਂ ਆਪਸ ਹੀ ਮੈਦਾਨੇ ਜੰਗ ਦੇ ਵਿੱਚ ਨਿਬੇੜਾ ਕਰ ਲੈਂਦੇ ਹਾਂ। ਮਹਾਰਾਜ ਬਚਨ ਕਰਦੇ, ਗੁਰੂ ਨਾਨਕ ਦਾ ਘਰ ਹੈ, ਅਕਾਲ ਪੁਰਖ ਦਾ ਘਰ ਹੈ, ਇੱਥੇ ਜਿਹੜਾ ਜਿਸ ਮਨਸਾ ਦੇ ਨਾਲ ਆਉਂਦਾ ਉਹਦੀ ਮਨਸਾ ਗੁਰੂ ਨਾਨਕ ਪੂਰੀ ਕਰਦੇ ਆ। ਤੂੰ ਯੁੱਧ ਦੀ ਮਨਸਾ ਲੈ ਕੇ ਆਇਆ, ਤੇਰੀ ਯੁੱਧ ਦੀ ਮਨਸਾ ਗੁਰੂ ਨਾਨਕ ਪੂਰੀ ਕਰਨਗੇ। ਕਹਿੰਦਾ ਗੁਰੂ ਜੀ ਤੁਸੀਂ ਫਕੀਰ ਹੋ, ਤੁਸੀਂ ਸੰਤ ਹੋ, ਮਾਲਾ ਫੇਰਨ ਵਾਲੇ ਬੰਦੇ ਹੋ, ਤੁਹਾਨੂੰ ਕਿਵੇਂ ਪਤਾ ਤੀਰ ਤਲਵਾਰ ਖੜਗ ਕਿਵੇਂ ਚਲਾਈਦਾ? ਪਹਿਲਾ ਵਾਰ ਤੁਸੀਂ ਕਰੋ। ਮਹਾਰਾਜ ਬਚਨ ਕਰਦੇ, ਕਲਗੀਧਰ ਹਰੀਚੰਦ, ਯੁੱਧ ਲਈ ਅਸੀਂ ਤੈਨੂੰ ਨਹੀਂ ਲਲਕਾਰਿਆ, ਤੂੰ ਲਲਕਾਰਿਆਗਾ, ਸੋ ਵਾਰ ਤੂੰ ਕਰ। ਮਨ 'ਚ ਸੋਚਦਾ ਹਰੀਚੰਦ, ਰਹਿ ਗਏ ਫਕੀਰ ਦੇ ਫਕੀਰ, ਭੋਲੇ ਦੇ ਭੋਲੇ। ਰਾਜਨੀਤੀ ਕਹਿੰਦੀ ਹੈ ਕਿ ਆਪਣੇ ਦੁਸ਼ਮਣ ਨੂੰ ਮੌਕਾ ਹੀ ਨਾ ਦਿਓ ਸਿਰ ਚੁੱਕਣ ਦਾ, ਸਿਰ ਕਤਲ ਕਰ ਦਿਓ, ਕੁਚਲ ਕੇ ਰੱਖ ਦਿਓ। ਇਹ ਤਾਂ ਮੈਨੂੰ ਪਹਿਲਾਂ ਮੌਕਾ ਦੇ ਰਿਹਾ, ਖੁਦ ਮੌਤ ਨੂੰ ਮੌਕਾ ਦੇ ਰਿਹਾ। ਇਹਨਾਂ ਨੂੰ ਨਹੀਂ ਪਤਾ ਕਿ ਮੇਰੀ ਕਮਾਨ ਚੋਂ ਨਿਕਲਣ ਵਾਲਾ ਤੀਰ ਇਹਨਾਂ ਦਾ ਆਖਰੀ ਸਾਹ ਹੋਏਗਾ। ਸੋਚਦਾ, ਕਹਿੰਦਾ ਮਹਾਰਾਜ ਮੈਂ ਸੁਣਿਆ ਤੁਹਾਡਾ ਜਿਹੜਾ ਨੀਲਾ ਬੜਾ ਤਾਕਤ ਵਾਲਾ ਹੈਗਾ, ਬੜਾ ਬਲਵਾਨ ਹੈਗਾ, ਇਹਨੇ ਆਪਣੀਆਂ ਟਾਪਾਂ ਦੇ ਨਾਲ ਪਹਾੜਾਂ ਦੀਆਂ ਚੋਟੀਆਂ ਨੂੰ ਚੂਰ ਕੀਤਾ, ਮਤਲਬ ਕਿ ਹਵਾ ਹੋ ਕੇ ਨਿਕਲ ਜਾਂਦਾ ਹੈਗਾ, ਇਹ 'ਚ ਤਾਕਤ ਬੜੀ ਹੈਗੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ, ਕਹਿੰਦੇ ਗੁਰੂ ਨਾਨਕ ਦੇ ਦਰ ਤੇ ਜਿਹੜੀ ਸੇਵਾ ਕਰਦੇ ਨੇ ਨਾ, ਉਹਨਾਂ ਦੇ ਵਿੱਚ ਅਥਾਹ ਤਾਕਤ ਹੁੰਦੀ ਹੈਗੀ। ਮਨ 'ਚ ਸੋਚਦਾ ਕਿ ਪਹਿਲਾਂ ਘੋੜੇ ਨੂੰ ਮਾਰਾਂ, ਕਿਉਂ ਜੇ ਮਹਾਰਾਜ ਨੂੰ ਮਾਰਿਆ, ਮਹਾਰਾਜ ਜ਼ਖਮੀ ਹੋ ਗਏ, ਘੋੜਾ ਤਾਂ ਲੈ ਕੇ ਭੱਜੇਗਾ ਇਹਨਾਂ ਨੂੰ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਕੁਝ ਜਾਨਵਰ, ਕੁਝ ਪਸ਼ੂ ਮਨੁੱਖ ਦੇ ਨੇੜੇ ਹੈਗੇ, ਜਿਵੇਂ ਬੱਕਰੀ, ਗਾਂ, ਮੱਝ ਹੋ ਗਏ ਹੈਗੇ, ਜਿਵੇਂ ਕੁੱਤਾ ਹੋ ਗਿਆ, ਬਿੱਲੀ ਹੋ ਗਈ, ਇਹ ਵੀ ਮਨੁੱਖ ਦੇ ਨੇੜੇ ਨੇ। ਘੋੜਾ ਇਤਿਆਦਿਕ ਹੋ ਗਿਆ, ਜਾਂ ਆਪਣਾ ਮੋਰ ਹੋ ਗਿਆ, ਜਾਂ ਤੋਤਾ ਹੋ ਗਿਆ, ਇਹ ਮਨੁੱਖ ਦੇ ਨੇੜੇ ਨੇ, ਬਾਂਦਰ ਵਗੈਰਾ। ਕਹਿੰਦੇ ਇਹ ਭੱਜ ਜਾਣਾਗਾ, ਪਹਿਲਾਂ ਇਹਨੂੰ ਮਾਰਾਂ, ਇਹ ਜਦੋਂ ਮਰ ਜਾਏਗਾ ਫਿਰ ਕਲਗੀਧਰ ਨੂੰ ਮੈਂ ਕਿੱਥੇ ਨੱਠਣ ਦੇਊਂਗਾ, ਦੂਜੇ ਤੀਰ ਦੇ ਨਾਲ ਕਲਗੀਧਰ ਨੂੰ ਮਾਰ ਦਿਆਂਗਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ, ਹਰੀ ਚੰਦਾ ਪਹਿਲਾਂ ਤੂੰ ਵਾਰ ਕਰ ਲੈ, ਕਿਉਂਕਿ ਹਜੇ ਵੀ ਫਕੀਰ ਸ਼ਾਂਤੀ ਰਸ ਦੇ ਸਮੁੰਦਰ ਦੇ ਵਿੱਚ ਆਨੰਦ ਦੇ ਵਿੱਚ ਹੈਗਾ, ਹਜੇ ਅਸੀਂ ਵੀਰ ਰਸ ਵਿੱਚ ਨਹੀਂ ਆਏ ਹੈਗੇ, ਅਸੀਂ ਸ਼ਾਂਤ ਰਸ ਦੇ ਵਿੱਚ ਹਾਂ, ਤੂੰ ਵਾਰ ਕਰ। ਤੇ ਜਦੋਂ ਸਾਧ ਸੰਗਤ ਜੀ ਇਹ ਮਹਾਰਾਜ ਨੇ ਬਚਨ ਕੀਤਾ ਤੇ ਹਰੀ ਚੰਦ ਨੇ ਬੜੇ ਕ੍ਰੋਧ ਦੇ ਨਾਲ ਆਪਣੇ ਖੱਬੇ ਹੱਥ ਦੇ ਨਾਲ ਕਮਾਨ ਨੂੰ ਕੱਢਿਆ ਬਾਹਰ, ਤੇ ਆਪਣੇ ਭੱਥੇ ਦੇ ਵਿੱਚੋਂ ਇੱਕ ਤੀਰ ਕੱਢਿਆ, ਦੰਦ ਪੀਂਹਦਾ ਹੋਇਆ ਨਾ ਮਹਾਰਾਜ ਜੀ ਦਾ ਨਿਸ਼ਾਨਾ ਕਰਕੇ ਇੱਕਦਮ ਘੋੜੇ ਵੱਲ ਤੀਰ ਕਰਕੇ ਛੱਡਤਾ ਗਾ। ਵੀ ਜਿਵੇਂ ਮਹਾਰਾਜ ਨੂੰ ਐ ਕਿ ਮੈਨੂੰ ਮਾਰ ਰਿਹਾ, ਉਹ ਘੋੜੇ ਨੂੰ ਮਾਰਤਾ। ਇਹ ਬੰਦਾ ਰੱਬ ਦੇ ਨਾਲ ਸਾਧ ਸੰਗਤ ਜੀ ਚਲਾਕੀਆਂ ਖੇਡਦਾ ਹੈਗਾ, ਚਤੁਰਾਈ ਕਿਨੇ ਨਾ ਚਤੁਰਭੁਜ ਪਾਇਆ ਹੈਗਾ। ਇਹ ਰੱਬ ਦੇ ਨਾਲ ਚਲਾਕੀਆਂ ਖੇਡਦਾ। ਇੱਥੇ ਤਾਂ ਭੋਲੇ ਭਾਏ ਮਿਲਿਆ ਰਘੁਰਾਇਆ। ਤੇ ਕਲਗੀਧਰ ਪਿਤਾ ਨੇ ਘੋੜੇ ਦੀ ਵਾਂਗ ਨੂੰ ਇੱਧਰ ਨੂੰ ਕੀਤਾ ਤੇ ਘੋੜਾ ਥੋੜ੍ਹਾ ਜਿਹਾ ਇੱਧਰ ਹੋ ਗਿਆ ਤੇ ਤੀਰ ਸਿੱਧਾ ਜਾ ਕੇ ਧਰਤੀ ਦੇ ਵਿੱਚ ਥਾਂ ਗੱਡ ਗਿਆ। ਹੁਣ ਇਹਦੀ ਬੇਇੱਜ਼ਤੀ ਬੜੀ ਹੋ ਗਈ ਜੀ, ਕਿਉਂਕਿ ਹਰੀ ਚੰਦ ਰਾਜੇ ਦੇ ਬਾਰੇ ਇਹ ਗੱਲ ਮਸ਼ਹੂਰ ਸੀ ਕਿ ਇਹਦਾ ਜਿਹੜਾ ਤੀਰ ਖਾਲੀ ਨਹੀਂ ਜਾਂਦਾ, ਖਾਲੀ ਚਲੇ ਗਿਆ। ਕਲਗੀਧਰ ਇਸ ਯੁੱਧ ਦੀ ਸਾਧ ਸੰਗਤ ਜੀ ਚਰਚਾ ਖੁਦ ਆਪਣੀ ਮੁਬਾਰਕ ਕਲਮ ਦੇ ਨਾਲ ਕਰਦੇ ਹੈਗੇ। ਹਰੀ ਚੰਦ ਕੋਪੇ ਕਮਾਨੰ ਸੰਭਾਰੰ। ਰਾਜਾ ਹਰੀ ਚੰਦ ਬੜੇ ਕ੍ਰੋਧ ਦੇ ਵਿੱਚ ਆਇਆ, ਉਹਨੇ ਆਪਣੀ ਕਮਾਨ ਨੂੰ ਸੰਭਾਲਿਆ। ਪ੍ਰਥਮ ਬਾਜੀਆਂ ਬਾਣ ਤਾਕੰ ਪ੍ਰਹਾਰੰ। ਬਾਜੀ ਕਹਿੰਦੇ ਘੋੜਾ, ਸਭ ਤੋਂ ਪਹਿਲਾਂ ਉਹਨੇ ਘੋੜੇ, ਸਾਡੇ ਘੋੜੇ ਤੇ ਉਹਨੇ ਤੀਰ ਛੱਡਿਆਗਾ ਧੋਖੇ ਦੇ ਨਾਲ, ਸਾਡਾ ਨਿਸ਼ਾਨਾ ਕਰਕੇ ਇੱਕਦਮ ਘੋੜੇ ਤੇ ਮਾਰਤਾ ਗਾ। ਤੇ ਘੋੜਾ ਜਿਹੜਾ ਹੈਗਾ ਸੀ ਫੇਰ ਲਿਆ ਤੇ ਘੋੜਾ ਬਚ ਗਿਆ। ਫਿਰ ਕਹਿੰਦਾ ਮਹਾਰਾਜ ਹੁਣ ਤੁਹਾਡੀ ਵਾਰੀ ਹੈ, ਤੁਸੀਂ ਵਾਰ ਕਰੋ। ਕਲਗੀਧਰ ਬਚਨ ਕਰਦੇ, ਹਰੀ ਚੰਦਾ ਫਕੀਰ ਹਾਲੇ ਵੀ ਨਾ ਸ਼ਾਂਤ ਰਸ ਦੇ ਵਿੱਚ ਹੈਗਾ, ਹਜੇ ਵੀ ਅਸੀਂ ਸ਼ਾਂਤ ਰਸ ਵਿੱਚ ਹਾਂ, ਤੇਰੇ ਮਨ ਦੇ ਵਿੱਚ ਕੋਈ ਇੱਛਾ ਨਾ ਰਹਿ ਜਾਵੇ, ਇੰਜ ਕਰ ਇੱਕ ਵਾਰ ਤੂੰ ਹੋਰ ਕਰ ਲੈ।
ਹਰੀ ਚੰਦ ਸੋਚਦਾ ਮਨ ਦੇ ਵਿੱਚ ਵੀ ਇਹ ਤਾਂ ਬਿਲਕੁਲ ਹੀ ਭੋਲੇ ਨੇ, ਇਹਨਾਂ ਨੂੰ ਤਾਂ ਰਾਜਨੀਤੀ ਆਉਂਦੀ ਨਹੀਂ ਹੈਗੀ, ਵੀ ਦੁਸ਼ਮਣ ਨੂੰ ਵੀ ਦੂਜਾ ਵਾਰ ਕਰਨ ਦਾ ਟਾਈਮ ਦੇਈਦਾ ਹੈਗਾ। ਤੇ ਜਿਹੜੇ ਹਰੀ ਚੰਦ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਸੀ ਕਿ ਇਹਦਾ ਤੀਰ ਖਾਲੀ ਨਹੀਂ ਜਾਂਦਾ, ਉਹ ਸਾਧ ਸੰਗਤ ਥੋੜ੍ਹੇ ਜਿਹੇ ਪਿੱਛੇ ਹੋ ਕੇ ਨਾ ਦੰਦ ਕੱਢਣ ਲੱਗ ਗਏ, ਵੱਡਾ ਬਣਿਆ ਸੀ ਨਿਸ਼ਾਨਚੀ, ਇੱਕ ਘੋੜਾ ਤਾਂ ਮਾਰ ਨਹੀਂ ਸਕਿਆ ਇਹ। ਹੁਣ ਹਰੀ ਚੰਦ ਦੀ ਬੇਇੱਜ਼ਤੀ ਹੋ ਗਈ ਹੈ। ਉਹਨੇ ਹੁਣ ਕੀ ਕੀਤਾ ਗਾ? ਉਹਨੇ ਦੂਸਰਾ ਤੀਰ ਕੱਢਿਆ ਆਪਣੇ ਪਹਿਲੇ ਤੀਰ ਦੇ ਨਾਲੋਂ ਜ਼ਿਆਦਾ ਮਜ਼ਬੂਤ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੱਥੇ ਦਾ ਨਿਸ਼ਾਨਾ ਰੱਖ ਕੇ ਹਰੀ ਚੰਦ ਨੇ ਤੀਰ ਖਿੱਚਿਆ, ਪੂਰੀ ਕਮਾਨ ਖਿੱਚੀ ਜ਼ੋਰ ਦੇ ਨਾਲ। ਕਹਿੰਦਾ ਗੁਰੂ ਜੀ ਆਹ ਲਓ ਮੇਰਾ ਤੀਰ ਆਇਆ। ਤੇ ਕਲਗੀਧਰ ਪਿਤਾ ਦੇ ਵੱਲ ਜਦੋਂ ਤੀਰ ਸ਼ੂਕਦਾ ਹੋਇਆ ਆ ਰਿਹਾ ਤੇ ਕਲਗੀਧਰ ਮਾੜਾ ਜਿਹਾ ਇੱਧਰ ਹੋ ਗਏ, ਤੀਰ ਸਾਧ ਸੰਗਤ ਜੀ ਕੰਨ ਨੂੰ ਛੂੰਹਦਾ ਹੋਇਆ ਨਿਕਲ ਗਿਆ ਗਾ। ਹਰੀ ਚੰਦ ਦੀ ਤਾਂ ਬਹੁਤ ਹੀ ਬੇਇੱਜ਼ਤੀ ਹੋ ਗਈ ਹੁਣ, ਵੀ ਦੂਜਾ ਵੀ ਨਿਸ਼ਾਨਾ ਤੇਰਾ ਖਾਲੀ ਚਲੇ ਗਿਆ ਭਾਈ, ਵੱਡਾ ਨਿਸ਼ਾਨਚੀ ਬਣਦਾ ਹੈਗਾ। ਕਹਿੰਦਾ ਬਾਈ ਧਾਰ ਦੇ ਪਹਾੜੀ ਰਾਜਿਆਂ ਦੇ ਵਿੱਚ ਮੇਰੇ ਬਰਾਬਰ ਕੋਈ ਨਿਸ਼ਾਨਚੀ ਨਹੀਂ ਹੈਗਾ, ਤੇਰਾ ਤਾਂ ਦੂਜਾ ਵੀ ਨਿਸ਼ਾਨਾ ਖਾਲੀ ਚਲੇ ਗਿਆ, ਤੂੰ ਕਾਹਦਾ ਨਿਸ਼ਾਨਚੀ ਹੋਇਆ ਭਾਈ? ਕਲਗੀਧਰ ਪਿਤਾ ਬਚਨ ਕਰਦੇ ਐ, ਦ੍ਰਿਤੀਏ ਤਾਕ ਕਹਿ ਬਾਣ ਮੋਪੈ ਚਲਾਇਓ। ਕਹਿੰਦੇ ਪਹਿਲਾ ਤੀਰ ਮਾਰਿਆ ਉਹਨੇ ਘੋੜੇ ਨੂੰ ਤੇ ਦੂਜਾ ਫਿਰ ਉਹਨੇ ਸਾਡੇ ਮੱਥੇ ਦਾ ਨਿਸ਼ਾਨਾ ਰੱਖ ਕੇ ਮਾਰਿਆ। ਦ੍ਰਿਤੀਆ ਤਾਕ ਕਹਿ ਤੀਰ ਮੌਕੇ ਚਲਾਇਓ, ਫਿਰ ਮੋਰੇ ਮੇਰੇ ਤੇ ਮਾਰਿਆ। ਰਖਿਓ ਦਾਇਵ ਨੇ ਕਾਨ ਛਹਿ ਸਦਾਇੰ। ਕਹਿੰਦੇ ਉਹ ਪ੍ਰਮਾਤਮਾ ਨੇ ਸਾਨੂੰ ਰੱਖਿਆ, ਉਹ ਤੀਰ ਹੈ ਨਾ ਜਿਹੜਾ ਕੰਨ ਛੂੰਹਦਾ ਹੋਇਆ ਨਿਕਲ ਗਿਆ। ਮਨੁੱਖ ਥੋੜ੍ਹਾ ਜਿਹਾ ਕੋਈ ਵਧੀਆ ਕੰਮ ਕਰ ਦਿੰਦਾ, ਕਹਿੰਦਾ ਮੇਰੇ ਤੋਂ ਹੋ ਗਿਆ ਜੀ, ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਮੈਂ ਕੰਮ ਕੀਤਾ ਹੈਗਾ, ਮੇਰੀਆਂ ਫੋਟੋਆਂ ਲਾ ਦਿਓ, ਮੇਰੇ ਇਸ਼ਤਿਹਾਰ ਲਾਓ, ਮੇਰਾ ਨਾਮ ਅਨਾਉਂਸ ਕਰੋ ਕਿਉਂਕਿ ਮੈਂ ਵਧੀਆ ਕੰਮ ਕੀਤਾ ਹੈਗਾ। ਮਹਾਰਾਜ ਕਹਿੰਦੇ ਅਸੀਂ ਸਾਡੀ ਇਹਦੇ ਵਿੱਚ ਕੋਈ ਕੁਸ਼ਲਤਾ ਨਹੀਂ ਯੁੱਧ ਦੇ ਵਿੱਚ। ਰੱਖਿਓ ਦੈਵ ਨੇ, ਦੈਵ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਰੱਖਿਓ ਦੈਵ ਨੇ ਕਾਨ ਛਹਿ ਸਦਾਇੰ, ਉਹ ਤੀਰ ਸਾਡੇ ਕੰਨ ਨੂੰ ਛੂੰਹਦਾ ਹੋਇਆ ਲੰਘ ਗਿਆ। ਹੁਣ ਹਰੀ ਚੰਦ ਵਿਚਾਰਾ ਨਿੰਮੋ ਚੋਣਾ ਹੋ ਕੇ ਕਹਿੰਦਾ ਕਲਗੀਧਰ ਜੀ ਹੁਣ ਤੁਹਾਡੀ ਵਾਰੀ ਹੈਗੀ, ਤੁਸੀਂ ਵਾਰ ਕਰੋ। ਮਹਾਰਾਜ ਮੁਸਕਰਾਏ, ਗੁਲਾਬੀ ਬੁੱਲਾਂ ਦੇ ਵਿੱਚੋਂ ਚਿੱਟੇ ਚਿੱਟੇ ਮੋਤੀਆਂ ਵਰਗੇ ਦੰਦ ਮਹਾਰਾਜ ਜੀ ਦੇ ਦਰਸ਼ਨ ਦੇ ਰਹੇ ਨੇਗੇ। ਨੇਤਰਾਂ ਦੇ ਵਿੱਚੋਂ ਸਾਧ ਸੰਗਤ ਜੀ ਕਰੁਣਾ ਦਾ ਮੀਂਹ ਪੈ ਰਿਹਾ ਹੈਗਾ। ਮੁਸਕਰਾ ਕੇ ਬਚਨ ਕਰਦੇ, ਹਰੀ ਚੰਦਾ ਫਕੀਰ ਹਜੇ ਵੀ ਸ਼ਾਂਤ ਰਸ ਦੇ ਆਨੰਦ ਵਿੱਚ ਹੈ, ਇੰਜ ਕਰ ਇੱਕ ਵਾਰ ਹੋਰ ਕਰ ਲੈ ਤੂੰ, ਤੇਰੇ ਮਨ 'ਚ ਨਾ ਆ ਜਾਵੇ ਕਿ ਮਤਾ ਤੀਸਰਾ ਮੈਨੂੰ ਮੌਕਾ ਮਿਲਦਾ ਤੇ ਮੈਂ ਕਲਗੀਧਰ ਨੂੰ ਉੱਥੇ ਮਾਰ ਦਿੰਦਾ ਗਾ, ਇੱਕ ਵਾਰ ਹੋਰ ਕਰ ਲੈ ਤੂੰ, ਤੇਰੇ ਮਨ 'ਚ ਨਾ ਰਹਿ ਜਾਵੇ।
ਹੁਣ ਉਹ ਸੋਚਦਾ ਕਿ ਇਹ ਤਾਂ ਬਿਲਕੁਲ ਹੀ ਅਣਜਾਣ ਨੇ ਰਾਜਨੀਤੀ ਨਾਲੋਂ, ਵੀ ਮੈਨੂੰ ਤੀਜਾ ਮੌਕਾ ਦੇ ਰਹੇ ਨੇ, ਦੁਸ਼ਮਣ ਨੂੰ ਤਾਂ ਪਹਿਲਾਂ ਨਹੀਂ ਦੇਈਦਾਗਾ। ਜਿਹੜੇ ਚੁੱਪ ਕਰਕੇ ਦੰਦ ਕੱਢ ਰਹੇ ਸੀ ਨਾ, ਉਹ ਹੁਣ ਹੱਸਣ ਲੱਗ ਗਏ, ਵੱਡਾ ਨਿਸ਼ਾਨਚੀ ਬਣਿਆ ਗਾ। ਹਰੀਚੰਦ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ, ਬੜਾ ਜ਼ਿਆਦਾ ਕ੍ਰੋਧ ਆਇਆ, ਅੱਖਾਂ ਲਾਲ ਕਰਦਾ ਹੈ, ਦੰਦ ਪੀਂਦਾ ਹੋਇਆ ਆਪਣੇ ਪੱਥੇ ਦੇ ਵਿੱਚੋਂ ਸਭ ਤੋਂ ਤਾਕਤ ਵਾਲਾ ਤੀਰ ਕੱਢਦਾ ਹੈਗਾ। ਕਲਗੀਧਰ ਤੀਸਰੀ ਵਾਰ ਕਿਹਾ, ਹਰੀਚੰਦਾ ਇੱਕ ਵਾਰ ਹੋਰ ਕਰ ਲੈ। ਮਤਲਬ ਪਤਾ ਕੀ ਹੈਗਾ? ਬੰਦਾ ਮਾੜਾ ਕੰਮ ਕਰਦਾ ਹੈ, ਕਹਿੰਦਾ ਮੈਨੂੰ ਕਿਹੜਾ ਕੋਈ ਰੋਕਣ ਵਾਲਾ ਹੈਗਾ, ਮੇਰੀ ਚੱਲਦੀ ਹੈਗੀ, ਮੇਰੇ ਅੱਗੇ ਕੋਈ ਬੋਲਦਾ ਹੈਗਾ, ਮੇਰੀ ਧਾਕ ਹੈ ਇੱਥੇ ਪੂਰੀ, ਮੈਂ ਇੱਕ ਮਾੜਾ ਕੀਤਾ, ਮੈਂ ਦੂਜਾ ਮਾੜਾ ਕਰ ਲਿਆ, ਮੈਂ ਤੀਜਾ ਮਾੜਾ ਕਰ ਲਿਆ, ਚੌਥਾ ਮਾੜਾ ਕਰ ਲਿਆ, ਮੈਨੂੰ ਰੋਕਣ ਵਾਲਾ ਕਿਹੜਾ ਹੈਗਾ? ਉਹ ਟੈਂਕ ਜਿਹੜੇ ਚੜ੍ਹਾਏ ਚੁਰਾਸੀ ਦੇ ਵਿੱਚ, ਉਹਨਾਂ ਨੂੰ ਪਤਾ ਸੀ ਵੀ ਸਾਡੀ ਸਲਤਨਤ ਖਤਮ ਹੋ ਜਾਏਗੀ, ਮਿਲ ਗਏ ਮਿੱਟੀ ਦੇ ਵਿੱਚ। ਸੱਤਵੀਂ ਈਸਵੀ ਦੇ ਵਿੱਚ ਆਏ ਮੁਗਲ, ਸਿੰਘਾਂ ਨੇ ਸਾਧ ਸੰਗਤ ਮਿੱਟੀ 'ਚ ਮਿਲਾ ਕੇ ਰੱਖਤੇ। ਮੁਗਲਾਂ ਨੇ ਕਦੇ ਸੋਚਿਆ ਸੀ ਕਿ ਇਸ ਦੇਸ਼ ਦੇ ਵਿੱਚੋਂ ਸਾਡਾ ਝੰਡਾ ਲੱਥ ਜੇਗਾ? ਹੁਣ ਵਾਲੇ ਵੀ ਸੋਚਦੇ ਵੀ ਅਸੀਂ ਪੱਕੇ ਹੀ ਆਂਗੇ, ਕੁਰਸੀ ਤੇ ਕੋਈ ਪੱਕਾ ਨਹੀਂ ਜੇ ਰਹਿੰਦਾ ਹੈਗਾ। ਇਹ ਰਾਜ ਨਹੀਂ, ਸੇਵਾ ਹੁੰਦੀ ਹੈ। ਬੰਦਾ ਹੰਕਾਰ ਦੇ ਵਿੱਚ ਆ ਕੇ ਮਾਲਕ ਬਣ ਕੇ ਬਹਿ ਜਾਂਦਾ। ਕੁਦਰਤ ਮੌਕਾ ਦਿੰਦੀ ਹੈ, ਸੰਭਲ ਜਾ, ਸੰਭਲ ਜਾ, ਸੰਭਲ ਜਾ, ਸੰਭਲ ਜਾ। ਇਹ ਕਹਿੰਦਾ ਮੈਂ ਤਾਂ ਮਾੜਾ ਕਰ ਰਿਹਾ, ਮੈਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੈਗਾ। ਤੈਨੂੰ ਭਾਈ ਇੱਕ ਸਮਾਂ ਦਿੱਤਾ ਜਾ ਰਿਹਾ ਹੈ, ਕਿਉਂਕਿ ਜਦੋਂ ਸਮਾਂ ਸਮਾਪਤ ਹੋ ਗਿਆ, ਜਦੋਂ ਉਹਦੀ ਕਲਮ ਚੱਲੇਗੀ, ਫਿਰ ਤੂੰ ਕੁਝ ਕਰਨ ਜੋਗਾ ਨਹੀਂ ਜੇ ਰਹਿਣਾ ਗਾ। ਉਹਨੇ ਤੀਸਰਾ ਤੀਰ ਕੱਢਿਆ ਜਿਹੜਾ ਸਭ ਤੋਂ ਜ਼ਿਆਦਾ ਤਾਕਤ ਵਾਲਾ ਸੀ, ਤੇ ਮਹਾਰਾਜ ਜੀ ਦੇ ਸੀਨੇ ਦਾ ਨਿਸ਼ਾਨਾ ਰੱਖ ਕੇ ਉਹਨੇ ਤੀਜਾ ਤੀਰ ਮਾਰਿਆ ਗਾ। ਕਹਿੰਦਾ ਕਲਗੀਧਰ ਜੀ ਆਹ ਲਓ ਮੇਰਾ ਤੀਜਾ ਤੀਰ ਆਇਆਗਾ। ਉਹ ਤੀਸਰਾ ਤੀਰ ਸਾਧ ਸੰਗਤ ਜੀ ਮਹਾਰਾਜ ਦੇ ਸਿੱਧਾ ਆ ਕੇ ਇੱਥੇ ਵੱਜਿਆਗਾ। ਲਿਖਦੇ ਮਹਾਰਾਜ, ਤੀਜਾ ਤੀਰ ਉਹਨੇ ਮਾਰਿਆ, ਸਾਡੇ ਵੱਜਿਆ। ਤ੍ਰਿਤੀਆ ਤੀਰ ਮਾਰਿਓ ਸੋ ਪੇਟੀ ਮਝਾਰੰ। ਪੇਟੀ ਦਾ ਮਤਲਬ ਇੱਥੇ ਮਹਾਰਾਜ ਨੇ ਇੱਕ ਚਮੜੇ ਦੀ ਬੈਲਟ ਬੰਨੀ ਹੋਈ ਹੈਗੀ, ਉਹਦੇ ਵਿੱਚ ਛੋਟੇ ਸ਼ਸਤਰ ਅਸਤਰ ਪਾਏ ਹੋਏ, ਜਿਵੇਂ ਛੋਟਾ ਕੋਈ ਪਿਸਤੌਲ ਪੈ ਜਾਂਦਾ ਹੈਗਾ, ਕੋਈ ਚਾਕੂ ਪੈ ਜਾਂਦਾ ਹੈਗਾ, ਕੋਈ ਇਸ ਤਰ੍ਹਾਂ ਦੀ ਚੀਜ਼ਾਂ ਪੈ ਜਾਂਦੀਆਂ ਹੈਗੀਆਂ। ਉਹਦੇ ਉੱਤੇ ਮਹਾਰਾਜ ਨੇ ਇੱਕ ਰੇਸ਼ਮੀ ਕੱਪੜਾ ਬੰਨਿਆ ਹੋਇਆ ਹੈਗਾ, ਜਿਹਨੂੰ ਆਪਾਂ ਕਮਰ ਕਸਾ ਕਹਿ ਦਿੰਦੇ ਹਾਂ। ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ, ਕਹਿੰਦੇ ਤੀਜਾ ਬਾਣ ਉਹਨੇ ਸਾਡੀ ਪੇਟੀ ਦੇ ਵਿੱਚ ਮਾਰਿਆ। ਬਿਦਿਅੰ ਚਿਲਕਤੰ ਦਿਆਲ ਪਾਰੰ ਪਧਾਰੰ, ਉਹ ਜਿਹੜਾ ਚਿਲਕਮਣਾ ਕੱਪੜਾ ਸੀ ਨਾ, ਉਹਨੂੰ ਉਹਨੇ ਚੀਰ ਦਿੱਤਾ ਜੀ। ਤੇ ਜਿਹੜਾ ਸਾਡੀ ਪੇਟੀ ਨੂੰ ਚੀਰਦਾ ਹੋਇਆ ਉਹ ਜਿਹੜਾ ਬਾਣ ਸੀ ਨਾ, ਤੀਰ ਸੀਗਾ, ਉਹ ਸਾਡੇ ਚਮੜੀ ਨੂੰ ਥੋੜ੍ਹਾ ਜਿਹਾ ਵੱਜਿਆ। ਚੁੱਭੀ ਚਿੰਚ ਚਰਮੰ, ਸਾਡੇ ਚਮੜੇ ਨੂੰ ਥੋੜ੍ਹਾ ਜਿਹਾ ਚੁੱਭਿਆ। ਮਹਾਰਾਜ ਕਹਿੰਦੇ ਬਿਲਕੁਲ ਚੁੱਭਿਆ ਗਾ। ਚੁੱਭੀ ਚਿੰਚ ਚਰਮੰ ਕਛੂ ਘਾਇ ਨਾ ਆਇੰ, ਪਰ ਸਾਨੂੰ ਕੋਈ ਜ਼ਖਮ ਨਹੀਂ ਜੀ ਆਇਆਗਾ।
ਤੀਰ ਮਾਰਿਆ ਉਹਨੇ, ਸਾਡੀ ਪੇਟੀ ਨੂੰ ਵੱਜਿਆ, ਕਪੜਾ ਜਿਹੜਾ ਚੀਰ ਗਿਆ, ਪੇਟੀ ਚੀਰ ਗਿਆ, ਥੋੜ੍ਹਾ ਜਿਹਾ ਵੱਜਿਆ ਸਾਡੇ ਸਰੀਰ ਨੂੰ, ਤੇ ਫਿਰ ਤੀਰ ਜਿਹੜਾ ਨਾ ਥੱਲੇ ਡਿੱਗ ਗਿਆ। ਤੇ ਹਰੀ ਚੰਦ ਕਹਿੰਦਾ, ਮਹਾਰਾਜ ਹੁਣ ਤੁਹਾਡੀ ਵਾਰੀ ਹੈਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ, ਹਰੀ ਚੰਦਾ ਆਪਣੇ ਪੀਰ ਫਕੀਰ ਮਨਾ ਲੈ ਜਿਹੜੇ ਮਨਾਉਣੇ ਹੈਗੇ, ਆਪਣੇ ਦੇਵੀ ਦੇਵਤਿਆਂ ਨੂੰ ਚੇਤੇ ਕਰ ਲੈ, ਆਪਣੇ ਕੁਲ ਗੁਰੂਆਂ ਨੂੰ ਚੇਤੇ ਕਰ ਲੈ, ਜਿਹਨੂੰ ਵੀ ਤੂੰ ਚੇਤੇ ਕਰਨਾ ਕਰ ਲੈ, ਕਿਉਂਕਿ ਹੁਣ ਗੁਜਰੀ ਦੇ ਲਾਲ ਦਾ ਤੀਰ ਆਇਆ ਲੈ। ਮਹਾਰਾਜ ਨੇ ਨੌ ਟੰਕੀ ਕਮਾਨ ਆਪਣੇ ਮੋਢੇ ਦੇ ਉੱਪਰੋਂ ਲਾਈ ਖੱਬੇ ਹੱਥ ਦੇ ਨਾਲ। ਭੱਥੇ ਦੇ ਵਿੱਚੋਂ ਮਹਾਰਾਜ ਨੇ ਖਪਰਾ ਤੀਰ ਕੱਢਿਆ ਗਾ। ਖਪਰਾ ਮੀਨਸ ਚਾਰ ਉਂਗਲ ਸਾਧ ਸੰਗਤ ਜੀ ਚੌੜਾ। ਮਹਾਰਾਜ ਜਦੋਂ ਤੀਰ ਛੱਡਦੇ ਸਨ, ਕੀ ਵਿਸ਼ੇਸ਼ਤਾ ਹੈਗੀ? ਤੀਰ ਦੇ ਸਾਹਮਣੇ ਜਿਹੜਾ ਵੀ ਆ ਰਿਹਾ, ਉਹਦਾ ਭਾਵੇਂ ਮੱਥਾ ਆ ਗਿਆ, ਭਾਵੇਂ ਉਹਦਾ ਸੀਨਾ ਆ ਗਿਆ, ਪਾੜਦਾ ਹੋਇਆ ਤੀਰ ਉਹਨੂੰ ਲੰਘ ਰਿਹਾ। ਤੁਸੀਂ ਛੇਵੇਂ ਮਹਾਰਾਜ, ਦਸਵੇਂ ਮਹਾਰਾਜ ਦਾ ਇਤਿਹਾਸ ਪੜ੍ਹੋ, ਅਗਰ ਘੋੜਾ ਵੀ ਅੱਗੇ ਆ ਜਾਂਦਾ ਸੀ, ਘੋੜੇ ਦੇ ਮੱਥੇ ਵਿੱਚ ਤੀਰ ਵੱਜ ਕੇ ਪੂਰਾ ਸਰੀਰ ਚੀਰਦਾ ਹੋਇਆ ਤੀਰ ਪਿੱਛੋਂ ਦੀ ਲੰਘ ਜਾਂਦਾ ਸੀ। ਇੰਨਾ ਬਲ ਮਹਾਰਾਜ ਦੇ ਬਾਜੂ ਬੰਦਾਂ ਦੇ ਵਿੱਚ ਸੀਗਾ। ਮਹਾਰਾਜ ਬਚਨ ਕਰਦੇ, ਹਰੀ ਚੰਦਾ ਹੁਣ ਸਾਡਾ ਤੀਰ ਆ ਰਿਹਾ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਮਾਨ ਦੇ ਉੱਤੇ ਰੱਖਿਆ ਤੀਰ, ਸਤਿਗੁਰ ਪਾਤਸ਼ਾਹ ਨੇ ਖਿੱਚਿਆ ਸਾਧ ਸੰਗਤ ਜੀ ਕੰਨ ਤੱਕ, ਦੰਦ ਨਹੀਂ ਪੀਏ, ਅੱਖਾਂ ਚੋਂ ਸਾਧ ਸੰਗਤ ਜੀ ਮਹਾਰਾਜ ਦੇ ਕੋਈ ਅੱਗ ਨਹੀਂ ਨਿਕਲਦੀ। ਮੁਸਕਰਾਉਂਦੇ ਪਤਾ ਕੀ ਕਹਿੰਦੇ, ਹਰੀ ਚੰਦਾ ਵਾਰ ਐਵੇਂ ਨਹੀਂ ਐਵੇਂ ਕਰੀਦਾ ਹੈਗਾ। ਤੀਰ ਬਿਲਕੁਲ ਸਾਧ ਸੰਗਤ ਜੀ ਸ਼ੂਕਦਾ ਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਕਮਾਨ ਚੋਂ ਕਦੋਂ ਨਿਕਲਿਆ, ਹਰੀ ਚੰਦ ਦੇ ਮੱਥੇ ਤੇ ਆ ਕੇ ਕਦੋਂ ਵੱਜ ਗਿਆ। ਮੱਥਾ ਪਾੜਦਾ ਹੋਇਆ ਤੀਰ ਆਰ ਪਾਰ ਲੰਘ ਗਿਆ, ਹਰੀ ਚੰਦ ਮੁੱਧਾ ਹੋ ਕੇ ਡਿੱਗ ਗਿਆ। ਪਾਤਸ਼ਾਹ ਬਚਨ ਕਰਦੇ, ਤ੍ਰਿਤੀਯੰਗ ਬਾਣ ਮਾਰਿਓ ਸੋ ਪੇਟੀ ਮਝਾਰੰ, ਵਿਦਿਅੰ ਚਿਲਕ ਤੰਗ ਦਿਆਲ ਪਾਰੰ ਪਧਾਰੰ, ਚੁਬੀ ਚਿੰਚ ਚਰਮੰ ਕਛੂ ਘਾਇ ਨ ਆਇੰ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੀ ਲੈ ਕਮਾਨੰ ਹਣੇ ਤੀਰ ਬਾਣੰ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਭਈ ਜੀਤ ਮੇਰੀ ਕਿਰਪਾ ਕਾਲ ਤੇਰੀ। ਇਹ ਕਲਗੀਧਰ ਦਾ ਯੁੱਧ ਜਿਹੜਾ ਭੰਗਾਣੀ ਦਾ ਅਸੀਂ ਸਰਵਣ ਕੀਤਾ ਤੇ ਅਸੀਂ ਚਮਕੌਰ ਦਾ ਯੁੱਧ ਸਰਵਣ ਕਰਦੇ। ਦੋ ਮਿੰਟ ਦੀ ਬੇਨਤੀ ਕਰਕੇ ਮੈਂ ਸਮਾਪਤੀ ਕਰੂੰਗਾ। ਗੁਰੂ ਕੇ ਕੀਰਤਨੀ ਪਹੁੰਚ ਸਕੇ ਹੈ ਦਰਬਾਰ ਦੇ ਵਿੱਚ। ਬਾਬਾ ਜੁਝਾਰ ਸਿੰਘ ਜੀ ਦੇ ਨਾਲ ਦੋ ਪਿਆਰੇ ਤੇ ਤਿੰਨ ਸਿੰਘ ਨੇਗੇ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਤੇ ਸਾਹਿਬ ਸਿੰਘ, ਤਿੰਨ ਸਿੰਘ ਨੇ। ਛੇਆਂ ਦਾ ਜਥਾ ਆ ਗਿਆ ਮੈਦਾਨੇ ਜੰਗ ਦੇ ਵਿੱਚ। ਹੁਣ ਬਾਬਾ ਜੁਝਾਰ ਸਿੰਘ ਜੀ ਦੁਸ਼ਮਣਾਂ ਦੇ ਨਾਲ ਲੜਦੇ ਪਏ ਨੇਗੇ, ਪੰਜੇ ਸਿੰਘ ਲੜਦੇ ਪਏ ਨੇ। ਲੜਦੇ ਲੜਦੇ ਪੰਜੇ ਸਿੰਘ ਸ਼ਹੀਦ ਹੋ ਗਏ ਤੇ ਬਾਬਾ ਜੁਝਾਰ ਸਿੰਘ ਜੀ ਇਕੱਲੇ ਰਹਿ ਗਏ ਨੇਗੇ। ਤੀਰ ਖਤਮ ਹੋ ਗਏ।
ਤਲਵਾਰ ਉਹਨਾਂ ਦੀ ਟੁੱਟ ਗਈ ਹੈਗੀ, ਨੇਜੇ ਨਾਲ ਲੜਦੇ ਪਏ ਨੇ, ਨੇਜਾ ਟੁੱਟ ਗਿਆ, ਹੱਥ ਦੇ ਵਿੱਚ ਥੋੜ੍ਹਾ ਜਿਹਾ ਡੰਡਾ ਰਹਿ ਗਿਆ, ਉਹਦੇ ਨਾਲ ਲੜਦੇ ਪਏ ਨੇ, ਸਰੀਰ ਛੱਲੀ ਹੋ ਗਿਆ ਜ਼ਖਮਾਂ ਦੇ ਨਾਲ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲ ਅਕਾਲ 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 ਕਰਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ। ਤੇ ਹੁਣ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਕਾਰਾ ਹੀ ਛੱਡਿਆ ਹੈਗਾ, ਸ਼ੋਕ ਨਹੀਂ ਜੇ ਮਨਾਇਆਗਾ। ਇੱਕ ਰਾਮਚੰਦਰ ਗਏ, ਦਸ਼ਰਥ ਬੇਸੁੱਧ ਹੋ ਕੇ ਡਿੱਗ ਗਏ, ਪੁੱਤ ਗਿਆ, ਪਿਓ ਤੋਂ ਜਰਿਆ ਨਹੀਂ ਗਿਆ। ਉਹ ਪਤਾ ਸੀ ਚੌਦਾਂ ਸਾਲ ਬਾਅਦ ਆ ਜਾਏਗਾ, ਪਤਾ ਇਹਨਾਂ ਨੇ ਤਾਂ ਵਾਪਸ ਹੀ ਨਹੀਂ ਆਣਾ ਸਰੀਰ ਕਰਕੇ। ਗੁਰੂ ਦੀ ਬਰਾਬਰੀ ਨਹੀਂ ਕੋਈ ਕਰ ਸਕਦਾ। ਸੋ ਗੁਰੂ ਪਿਆਰਿਓ, ਇਹ ਜਿਹੜੇ ਜਿੰਨੇ ਵੀ ਸੰਸਾਰ 'ਚ ਗੁਰੂ ਘਰ ਨੇ ਨਾ, ਇਹਨਾਂ ਦੀ ਨੀਂਹ ਬਾਹਰੀ ਰੂਪ ਦੇ ਵਿੱਚ ਭਾਵੇਂ ਇੱਟਾਂ ਪੱਥਰਾਂ ਸੀਮਿੰਟ ਨਾਲ ਰੱਖੀ ਗਈ ਹੈ, ਪਰ ਇਹਨਾਂ ਨੀਹਾਂ ਦੇ ਵਿੱਚ ਸ਼ਹੀਦ ਸਿੰਘਾਂ ਸਿੰਘਣੀਆਂ ਦੇ ਸੀਸ ਨੇਗੇ। ਸੀਮਿੰਟ ਦੇ ਵਿੱਚ ਪਾਣੀ ਜ਼ਰੂਰ ਪਿਆਗਾ ਦੇਖਣ ਦੀ, ਪਰ ਇਹਨਾਂ ਇਮਾਰਤਾਂ ਦੇ ਵਿੱਚ, ਧਰਮ ਦੀ ਇਮਾਰਤਾਂ ਵਿੱਚ ਸ਼ਹੀਦ ਸਿੰਘਾਂ ਦਾ ਲਹੂ ਹੈਗਾ, ਜਿਹਦੀ ਬਦੌਲਤ ਅਸੀਂ ਇੱਥੇ ਬਹਿ ਕੇ ਆਪਣਾ ਜੀਵਨ ਸਫਲ ਕਰਨ ਦਾ ਯਤਨ ਕਰਦੇ ਪਏ ਆਂਗੇ। ਸੋ ਆਪ ਸਰਬੱਤ ਸੰਗਤਾਂ ਧੰਨਤਾ ਦੇ ਯੋਗ ਹੋ।